ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਤੁਹਾਡਾ ਦੋਸਤ Sahota jodhpur। ਆਪਾਂ ਇੱਕ ਹੋਰ ਬਲੌਗ ਲੈ ਕੇ ਹਾਜ਼ਰ ਹੋ ਗਏ ਹਾਂ Jodhpur Pakhar ਪਿੰਡ ਦਾ। ਅੱਜ ਆਪਾਂ ਪਹੁੰਚੇ ਹਾਂ ਪਿੰਡ ਦੀ ਸੱਥ ਦੇ ਵਿੱਚ, ਜਿੱਥੇ ਖੂਹ ਲੱਗਿਆ ਹੋਇਆ। ਮੈਨੂੰ ਨਹੀਂ ਪਤਾ ਵੀ ਇਹ ਕਿਹੜੇ ਵੇਲੇ ਦਾ ਲੱਗਿਆ ਹੋਇਆ ਹੈ, ਅੰਗਰੇਜ਼ਾਂ ਵੇਲੇ ਦਾ ਲੱਗਿਆ ਜਾਂ ਅੰਗਰੇਜ਼ਾਂ ਵੇਲਿਆਂ ਤੋਂ ਪਹਿਲਾਂ ਦਾ ਹੈ। ਕਹਿੰਦੇ ਨੇ ਬਹੁਤ, ਕਹਿੰਦੇ ਮਹਾ ਰਾਜੇ ਮਹਾਰਾਜਿਆਂ ਵੇਲੇ ਦਾ ਲੱਗਿਆ ਹੈਗਾ। ਤੇ ਪਰ ਆਪਾਂ ਇੱਥੇ ਪਿੰਡ ਦੀ ਸੱਥ 'ਚ ਪਹੁੰਚ ਚੁੱਕੇ ਹਾਂ। ਸਿਆਣੇ ਬੰਦੇ ਆਪਣੇ ਕੋਲੇ ਬੈਠੇ ਨੇ ਬਾਈ ਜੀ ਨੇ ਸਾਰੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਤੇ ਸੱਥ ਵਿੱਚ ਬੈਠੇ ਹਾਂ ਆਪਾਂ, ਇਹਨਾਂ ਤੋਂ ਸਾਰਿਆਂ ਤੋਂ ਆਪਾਂ ਜਾਣਕਾਰੀ ਲਵਾਂਗੇ ਇਹ ਕਿਵੇਂ ਬਣਿਆ ਖੂਹ ਤੇ ਕਦੋਂ ਕਦਾ ਬਣਿਆ ਹੈ, ਕੀ ਕੁਛ ਇੱਥੇ ਜਦੋਂ ਪਾਣੀ ਭਰਦੇ ਹੁੰਦੇ ਸੀਗੇ ਪਿੰਡ ਦੇ ਲੋਕ ਤੇ ਕਿਸ ਤਰ੍ਹਾਂ ਦਾ ਵਿਤਕਰਾ ਹੁੰਦਾ ਸੀ, ਕਿਸ ਤਰ੍ਹਾਂ ਦਾ ਪ੍ਰਬੰਧ ਸੀਗਾ ਇੱਥੇ, ਮੈਨੂੰ ਨਹੀਂ ਪਤਾ। ਇਸੇ ਕਰਕੇ ਤਾਂ ਮੈਂ ਇੱਥੇ ਪਿੰਡ 'ਚ ਪਹੁੰਚਿਆਂਗਾ। ਤੇ ਇੱਥੇ ਬਹੁਤ ਸਫਾਈ ਹੈ ਵੀਰ ਜੀ, ਪਿੰਡ 'ਚ ਖੂਹ ਦੀ ਪੂਰੀ ਸ਼ਾਨ ਹੈਗੀ, ਸ਼ਾਨਦਾਰ ਖੂਹ ਬਣਿਆ, ਰੰਗ ਰੁੰਗ ਕਰਿਆ ਹੋਇਆ ਹੈਗਾ ਨੌਜਵਾਨ ਵੀਰਾਂ ਨੇ, ਸਾਂਭ ਸੰਭਾਲ ਪੂਰੀ ਕਰਦੇ ਨੇ ਇੱਥੇ। ਤੇ ਤੁਹਾਨੂੰ ਮੈਂ ਹੁਣ ਇੱਕ ਝਲਕ ਦਿਖਾਊਂਗਾ, ਬਾਕੀ ਸਾਰਿਆਂ ਨਾਲ ਜੇ ਕੋਈ ਇੱਥੇ ਪਿੰਡ ਦੇ ਸਿਆਣੇ ਨੇ ਉਹਨਾਂ ਨੂੰ ਸਾਰਿਆਂ ਨਾਲ ਮੈਂ ਤੁਹਾਡੇ ਨਾਲ ਮੁਲਾਕਾਤ ਕਰਾਊਂਗਾ। ਉਹ ਬਾਈ ਰੌਣਕਾਂ ਲੱਗੀਆਂ ਹੋਈਆਂ ਨੇ ਖੂਹ ਤੇ, ਤੇ ਇਸ ਤਰ੍ਹਾਂ ਫੁਲਵਾੜੀ ਲੱਗੀ ਹੋਈ ਹੈ। ਆਲਾ ਦੁਆਲਾ ਦਿਖਾਉਂਦੇ ਤੁਹਾਨੂੰ, ਕਰੋ ਦਰਸ਼ਨ, ਦੇਖ ਲੈ ਰੂਹ ਖੁਸ਼ ਹੋ ਜਾਂਦੀ ਹੈ। ਤੇ ਇਸ ਤਰ੍ਹਾਂ ਬਣਾਇਆ ਹੋਇਆ, ਇੰਨੀ ਸਫਾਈ ਇੱਥੇ ਤੇ ਕਮਾਲ ਹੈ। ਨੌਜਵਾਨਾਂ ਦੀ ਇਹ ਹਿੰਮਤ ਹੈ ਜਿਹੜਾ ਨੇ ਇੰਨਾ ਸੋਹਣਾ ਬਣਾਇਆ ਹੈਗਾ ਪਿੰਡ 'ਚ। ਦੇਖੋ, ਹਾਂਜੀ, ਆਨਲਾਈਨ ਚੱਲੀ ਜਾਂਦੇ। ਤੇ ਆਹ ਦੇਖੋ ਰੌਣਕ, ਇੰਨੀ ਮਿਹਨਤ ਕਰਕੇ ਬਣਾਇਆ ਹੈਗਾ।
ਠੀਕ ਹੈ ਜੀ ਕੁਲਵਿੰਦਰ ਜੀ, ਬਹੁਤ ਵਧੀਆ।
ਹਾਂਜੀ ਹਾਂਜੀ, ਆਨਲਾਈਨ ਹੈਗੇ।
ਚੈਨਲ ਵੀ ਬਣਾ ਦੇ ਆਪਣੇ, ਇੱਧਰ ਵੀ ਬਣਾ ਦੇ।
ਹਾਂਜੀ, ਬਹਿ ਜਾਓ ਇੱਕ ਪਾਸੇ ਸਾਈਡ ਤੇ ਹੋ ਕੇ। ਆਹ ਪਿੰਡ ਦੀ ਸੱਥ ਹੈਗੀ ਤੇ ਇਸ ਵਕਤ ਇਹੋ ਜਿਹੀਆਂ ਗਲੀਆਂ ਨੇ ਪਿੰਡ ਦੀਆਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਇਹ ਇੱਥੋਂ ਦੇ ਨੌਜਵਾਨ ਨੇ ਮੁੰਡੇ, ਇਹਨਾਂ ਨੇ ਸਾਰਿਆਂ ਨੇ ਕੰਮ ਕਰਿਆ ਇਹ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ ਹਾਂ, ਤੁਹਾਨੂੰ ਨੈੱਟ ਤੇ ਸਭ ਦੇਖ ਰਹੇ ਨੇ ਸਭ, ਤੇ ਦਿਖਾਇਆ ਜੀ ਕੋਈ ਮਿਹਨਤ ਕੀਤੀ ਇੰਨੀ, ਆਪਣੇ ਪਿੰਡ ਦਾ ਦਿਖਾਈਏ ਸ਼ਾਨ।
ਬਹੁਤ ਵਧੀਆ ਕੀਤਾ ਹੋਇਆ ਕੰਮ।
ਹਾਂਜੀ ਹਾਂਜੀ ਹਾਂ, ਹੋਰ ਦੱਸੋ ਕੀ ਹਾਲ ਨੇ ਜੀ?
ਹਾਂ, ਵਧੀਆ, ਤੁਸੀਂ ਦੱਸੋ ਜੀ, ਹੋਰ ਠੀਕ ਹੋ?
ਹਾਂਜੀ, ਤੁਹਾਡੀ ਬਹੁਤ ਮਿਹਰਬਾਨੀ, ਤੁਸੀਂ ਬਹੁਤ ਸੋਹਣਾ ਕੰਮ ਕੀਤਾ ਹੈਗਾ ਨੌਜਵਾਨਾਂ ਨੇ।
ਹਾਂਜੀ ਹਾਂਜੀ।
ਤੇ ਆ ਦਿਖਾ ਦੇ ਨੂੰ। ਹਾਂਜੀ, ਦੇਖੋ ਜੀ ਅੰਦਰਲਾ ਹਿੱਸਾ ਦੇਖੋ, ਖੂਹ ਦੇ ਕੋਲੇ ਜਮਾਂ ਫਰਸ਼ ਲੱਗੀ ਹੋਈ ਹੈ ਇੱਥੇ ਤੇ ਇੰਨੀ ਸਫਾਈ ਇੱਥੇ।
ਅੱਛਾ ਜੀ, ਚਲੋ ਠੀਕ ਹੈ। ਇੱਥੇ ਆ ਬੈਠੇ ਨੇ ਸਿਆਣੇ ਬੰਦੇ, ਸਾਰੇ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ ਜੋਬ ਕਰੀ ਜਾਂਦੇ ਨੇ।
ਠੀਕ ਹੈ ਜੀ, ਠੀਕ ਹੈ। ਇੱਧਰ ਵੀ ਹੋਰ ਦਿਖਾਉਂਦੇ।
ਨਾਲ ਚੱਲ, ਦੰਦ ਕਿਉਂ ਕੱਢਦਾ?
ਤੇ ਆ ਵਾਟਰ ਕੂਲਰ ਲੱਗਿਆ ਹੋਇਆ ਜੀ ਇੱਥੇ। ਤੇ ਇਹ ਟੈਂਕੀਆਂ ਨੇ ਪੁਰਾਣੀਆਂ ਉਦੋਂ ਦੀਆਂ ਹੀ, ਜਦੋਂ ਦਾ ਇਹ ਖੂਹ ਲੱਗਿਆ ਹੈ ਉਦੋਂ ਦੀਆਂ ਹੀ ਨੇ, ਤੇ ਇਹਨਾਂ ਨੂੰ ਸ਼ਿੰਗਾਰਿਆ ਗਿਆ ਸਮਾਰ ਕੇ। ਤੇ ਇੱਥੇ ਬਾਬਾ ਜੀ ਦੀ ਇਸ ਤਰ੍ਹਾਂ ਜੋ- ਜੋੜੇ ਲਾਹੋ ਜੀ ਪਹਿਲਾਂ ਪਿੱਛੇ। ਅੰਦਰਾ ਖੂਹ ਦੇ ਉੱਪਰ ਦੇਖੋ ਜੀ, ਇਸ ਤਰ੍ਹਾਂ ਸਾਰਾ ਸੀਨ ਬਣਿਆ ਹੋਇਆ ਹੈਗਾ। ਤੇ ਉਹ ਲਿਖਿਆ ਹੋਇਆ ਬਾਬਾ ਜੈ ਬਾਬਾ ਖਵਾਜਾ ਜੀ, ਜੈ ਮਾਤਾ ਦੀ।
ਖਵਾਜਾ
ਤੇ ਇੱਧਰ ਸੇਵਾਦਾਰ ਦੇਖੋ ਇੰਨੀ ਸੇਵਾ ਕਰਦੇ ਨੇ ਇੱਥੇ।
ਜੈ ਮਾਤਾ।
ਤੇ ਹਾਂਜੀ, ਇਹ ਸੇਵਾਦਾਰ ਨੇ ਮੁੱਖ, ਬਾਕੀ ਜਿਹੜੇ ਸਿਆਣੇ ਬੰਦੇ ਉਹ ਪ੍ਰਧਾਨ ਜੀ ਕਹਿੰਦੇ ਨੇ, ਮੈਨੂੰ ਇਹਨਾਂ ਵੱਲ ਗੱਲਾਂ ਬਾਰੇ ਨਹੀਂ ਪਤਾ। ਤੇ ਆ ਦੇਖੋ ਸਫਾਈ ਦੇਖੋ ਇੱਥੇ, ਇਹ ਇਸ ਤਰ੍ਹਾਂ ਪੌੜੀਆਂ ਚੜ੍ਹਨ ਵਾਸਤੇ ਇੱਥੇ ਇੱਦਾਂ ਹੀ ਚੱਲਦੀਆਂ। ਤੇ ਅੰਦਰਲਾ ਇੱਕ ਹਿੱਸਾ ਹੋਰ ਦਿਖਾਉਂਦੇ ਹਾਂ ਅਸਾਂ ਨੂੰ, ਦੁਬਾਰੇ ਵਾਟਰ ਕੂਲਰ ਦਿਖਾਉਂਦੇ ਹਾਂ, ਵਾਟਰ ਕੂਲਰ ਹੈ। ਤੇ ਇਹ ਦੇਖੋ ਇੱਕ ਛੋਟਾ ਜਿਹਾ ਸਵਾਗਤ ਲਈ ਫੁੱਲਵਾੜੀ ਦੇ ਵਿੱਚ ਹੈ ਗੇਟ ਲੱਗਿਆ ਹੋਇਆ ਜੀ, ਇਹ ਬਹੁਤ ਸੋਹਣਾ ਹੈਗਾ ਤੇ ਰੂਹ ਖੁਸ਼ ਹੋ ਜਾਂਦੀ ਹੈ ਦੇਖ ਕੇ। ਦੇਖੋ ਇਹ ਹੈ ਪਿੰਡ Jodhpur Pakhar ਦੇ ਵਿੱਚ ਖੂਹ, ਜਿੱਥੇ ਨੌਜਵਾਨਾਂ ਨੇ ਐਡੀ ਵੱਡੀ ਸਫਾਈ ਕੀਤੀ ਹੋਈ ਹੈ। ਇਹ ਇੱਧਰ ਵੀ ਆਪਾਂ ਲੈ ਚੱਲਦੇ ਹਾਂ, ਥੋੜ੍ਹਾ ਜਿਹਾ ਥਾਂ ਗਿੱਲਾ ਹੈਗਾ ਤੇ ਮੈਂ ਦਿਖਾਉਣਾ ਇੱਧਰ ਦੀ। ਆਹ ਕੁਰਸੀਆਂ ਪਈਆਂ ਨੇ, ਇੱਕ ਆਹ ਦੇਖੋ ਪੌਦਾ ਕਿਵੇਂ ਹਰੇ ਬਾਈ, ਦੇਖੋ ਜੀ ਆਹ ਹੈ ਸਫਾਈ ਇੱਥੋਂ ਦੀ ਜੀ।
ਕੁਰਸੀਆਂ ਸਾਰਾ ਕੁਛ
ਇਹ ਹੈ ਨੌਜਵਾਨਾਂ ਦੀ ਮਿਹਨਤ। ਇਹ ਕੁਰਸੀਆਂ ਪਈਆਂ ਨੇ ਤੇ ਅੰਦਰ ਇੱਕ ਪਿੱਪਲ ਲੱਗਿਆ ਹੋਇਆ ਹੈ, ਪਤਾ ਨਹੀਂ ਕਦੋਂ ਕਦਾ ਜੀ ਇਹ, ਤੇ ਪੁਰਾਣਾ ਹੈਗਾ।
ਬਹੁਤ ਪੁਰਾਣਾ ਤੇ ਆਹ ਦੇਖੋ ਚੜਾ।
ਤੇ ਹਾਂਜੀ ਹਾਂਜੀ ਹਾਂ, ਮਾੜਾ ਇੱਧਰ ਹੋ ਕੇ ਦੱਸੋ ਫਿਰ, ਮੂਹਰੇ ਹੋ ਜਾਓ, ਆ ਜਾ ਆ ਜਾ ਮੂਹਰੇ ਆ ਜਾ।
ਹਾਂ, ਕੋਈ ਨਹੀਂ।
ਹਾਂ ਹਾਂਜੀ, ਦੱਸੋ ਵੀ ਹਾਂ ਕਦੋਂ ਕਦਾ ਇਹ?
ਇਹ ਵਾਹਵਾ ਚਿਰ ਦਾ ਜੀ, ਬਜ਼ੁਰਗਾਂ ਵੇਲੇ, ਸਾਡੇ ਪਹਿਲੇ ਵੱਡੇ ਬਾਬਿਆਂ ਵੇਲੇ ਦਾ ਜੀ।
ਅੱਛਾ ਠੀਕ ਠੀਕ ਹੈ ਜੀ। ਆਹ ਦੇਖੋ ਜੀ ਤੌੜੇ ਇੱਥੇ ਪਏ ਹੋਏ ਨੇ,
ਅੱਛੀ ਕਾਹਤੋਂ ਜਾਂਦੇ, ਦੰਦ ਕਾਹਤੋਂ ਕੱਢੀ ਜਾਂਦੇ ਜਦੋਂ ਬਜ਼ੁਰਗਾਂ ਦਾ ਨਾਂ ਲੈਤਾ।
ਕਮਾਲ ਕਰੀ ਪਈ ਆ ਬਾਈ ਓਏ ਤੁਹਾਡੇ,
ਇਹ ਵੱਡੇ ਬਾਬਿਆਂ ਵੇਲੇ ਦਾ ਲੱਗਿਆ ਹੋਇਆ।
ਵਾਹ ਵਾਹ ਵਾਹ, ਰੂਹ ਖੁਸ਼ ਹੋ ਜਾਂਦੀ ਆ ਕੇ। ਚਲੋ ਹੁਣ ਆਪਾਂ ਸਿਆਣੇ ਬੰਦਿਆਂ ਨੇ ਸਾਰਿਆਂ ਨੂੰ ਮਿਲਾਉਂਦੇ ਹਾਂ। ਲਓ ਜੀ ਸਤਿ ਸ੍ਰੀ ਅਕਾਲ। ਤੇ ਆਪਾਂ ਹੁਣ ਪਿੰਡ ਦੇ ਇੱਧਰ ਖੜੇ ਨੇ
ਆ ਨਾ ਡਾਕਟਰ।
ਸਾਰੇ, ਦੇਖੋ ਇੱਥੇ ਆਪਾਂ ਖੂਹ ਤੇ ਖੜੇ ਆ। ਤੇ ਹੁਣ ਆਪਾਂ ਇਹਨਾਂ ਕੋਲੋਂ ਜਾਣਕਾਰੀ ਲਵਾਂਗੇ ਕਦੋਂ ਕਦਾ ਬਣਿਆ ਇਹ ਖੂਹ, ਕਿਸ ਵੇਲੇ ਦਾ ਬਣਿਆ ਹੋਇਆ ਮੈਨੂੰ ਨਹੀਂ ਪਤਾ, ਪਰ ਆਪਣੇ ਹਾਂਜੀ ਹਾਂਜੀ ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ। ਤੁਸੀਂ ਮੁੱਖ ਤੌਰ ਤੇ ਸੇਵਾਦਾਰ ਆ ਜੀ?
ਹਾਂਜੀ।
ਹਾਂਜੀ ਸੇਵਾਦਾਰ, ਸਾਨੂੰ ਖੂਹ ਬਾਰੇ ਕੋਈ ਥੋੜ੍ਹੀ ਕੋਈ ਜਾਣਕਾਰੀ ਦਿਓ ਜਿਕੋ ਤੁਸੀਂ ਕਦੋਂ ਕਦਾ ਇਹ ਤਿਆਰ ਕੀਤਾ ਹੈਗਾ ਜਾਂ ਕਦੋਂ ਕਦਾ ਬਣਿਆ ਹੈਗਾ ਇਹ?
ਇਹ ਤਕਰੀਬਨ ਦੋ ਸੌ ਸਾਲ ਪਹਿਲਾਂ ਦਾ ਬਣਿਆ ਹੋਇਆ ਜੀ।
ਅੱਛਾ ਜੀ, ਦੋ ਸੌ ਸਾਲ ਪਹਿਲਾਂ, ਅੰਗਰੇਜ਼ਾਂ ਤੋਂ ਪਹਿਲਾਂ ਦਾ ਹੀ ਚੀਜ਼ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਇਹ ਕ- ਬਣਾਇਆ ਗਿਆ ਹੈ ਜਦੋਂ ਖੂਹ, ਉਦੋਂ ਇੱਥੇ ਕੋਈ ਪਾਣੀ ਦਾ ਪ੍ਰਬੰਧ ਕਿਵੇਂ ਕੁਛ ਹੁੰਦਾ ਹੁੰਦਾ ਸੀਗਾ ਜੀ?
ਪਾਣੀ ਦੀ ਬਹੁਤ ਕਿੱਲਤ ਸੀਗੀ ਉਦੋਂ।
ਪਾਣੀ ਦੀ ਕਿੱਲਤ ਹੁੰਦੀ ਸੀ।
ਹਾਂਜੀ।
ਤੇ ਕੈ ਮੈਂ ਸੁਣਿਆ ਜੀ ਇੱਥੇ ਕਹਿੰਦੇ ਇਹ ਕਿਸੇ ਰਾਜੇ ਮਹਾਰਾਜੇ ਦਾ ਖੂਹ ਲੱਗਿਆ ਹੋਇਆ ਜੀ।
ਹਾਂ ਜੀ, ਮਹਾਰਾਜਾ ਪਟਿਆਲੇ ਦੇ ਮਤਲਬ ਦਾਦਾ ਜੀ ਸੀਗੇ।
ਅੱਛਾ ਜੀ।
ਹਾਂ, ਉਹਨਾਂ ਨੇ ਮਤਲਬ ਇਹ ਖੂਹ ਇੱਥੇ ਉਹ ਪਧਾਰੇ ਸੀਗੇ ਅਤੇ ਪਿੰਡ ਦੀਆਂ ਮਤਲਬ ਔਰਤਾਂ ਨੇ ਉਹਨਾਂ ਮੂਹਰੇ ਅਰਜ਼ ਕੀਤੀ ਕਿ ਉਹ ਵੀ ਸਾਨੂੰ ਪਾਣੀ ਦੀ ਬਹੁਤ ਕਿੱਲਤ ਹੈ, ਅਤੇ ਫਿਰ ਇੱਥੇ ਪ- ਮਤਲਬ ਪਟਿਆਲੇ ਤੋਂ ਇਹ ਛੋਟੀ ਮਸ਼ਹੂਰੀ ਇਸ ਲਿਆ ਕੇ ਫਿਰ ਤਿਆਰ ਕੀਤਾ ਹੋਇਆ ਖੂਹ ਇਹ।
ਅੱਛਾ ਜੀ, ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਹਾਂ।
ਤੇ
ਨਹੀਂ, ਰਾਜੇ ਦੀ ਜੁੱਤੀ ਲੁਕੋਈ ਸੀ ਜੀ।
ਅੱਛਾ ਜੀ, ਹੁਣ ਸਤਿ ਸ਼੍ਰੀ ਅਕਾਲ ਜੀ।
ਬਰਾਤ ਆਈ ਸੀ ਇੱਥੇ ਤੇ ਰਾਜੇ ਦੀ ਜੁੱਤੀ ਲੁਕੋਈ ਸੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸੁ- ਸੁਣੀ ਦੀ ਗੱਲ ਕਹਿੰਦੇ ਐ ਵੀ ਜੁੱਤੀ ਲੁਕੋਈ ਸੀਗੀ, ਬਰਾਤ ਆਈ ਸੀਗੀ, ਰਾਜਾ ਆਇਆ ਸੀਗਾ ਦੂਜੀ ਵਾਰ, ਉਹਦੀ ਜੁੱਤੀ ਲੁਕੋਈ ਸੀ।
ਹਾਂਜੀ, ਹੁਣ ਦੱਸਿਓ। ਹਾਂਜੀ ਹਾਂ, ਦੁਬਾਰੇ ਦੱਸਿਓ ਜੀ ਹੁਣ। ਅੱਛਾ ਜੀ, ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜੁੱਤੀ ਲੁਕੋਈ ਤੇ ਉਹ ਕਹਿੰਦੀ ਮੰਗ ਕੀ ਹੈ ਤੁਹਾਡੀ?
ਅੱਛਾ ਜੀ।
ਉਹ ਬੁੜੀਆਂ ਨੂੰ ਪੁੱਛਿਆ, ਉਹ ਕਹਿੰਦੇ ਸਾਡੇ ਪਿੰਡ 'ਚ ਖੂਹ ਲਵਾ ਦੇ।
ਹਾਂਜੀ। ਅੱਛਾ ਜੀ, ਉਦੋਂ ਦਾ ਮਤਲਬ ਕਿ।
ਉਹ ਹ- ਉਹਨਾਂ ਦਾ ਇਹ ਖੂਹ ਲੱਗਿਆ ਹੋਇਆ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਇਹ ਖੂਹ ਦੀ ਯਾਦਗਿਰੀ ਵਿੱਚ ਖੂਹ ਲੱਗਿਆ ਗਾ।
ਅੱਛਾ, ਠੀਕ ਹੈ ਜੀ।
ਬਾਕੀ ਫਿਰ ਇਹਦੇ ਤੁਸੀਂ ਇੱਧਰ ਦੇਖ ਲਓ, ਹੁਣ ਤੁਹਾਨੂੰ ਖੂਹ ਦਿਖਾ ਦਿੰਦੇ ਆ।
ਹਾਂਜੀ, ਆਜੋ ਮਾੜਾ ਜਿਹਾ। ਹਾਂਜੀ ਹਾਂਜੀ।
ਇਹ ਆਹ ਦੇਖੋ,
ਖੂਬ ਵਿੱਚੋਂ ਵੀ ਦੇਖ ਸਕਦੇ,
ਇਹ ਵਿੱਚੋਂ ਦੇਖੋ ਜੀ ਤੁਸੀਂ
ਥੋੜ੍ਹਾ ਜਿਹਾ
ਵਿੱਚੋਂ ਦੇਖ
ਡੂੰਘ।
ਦੇਖੋ ਜੀ, ਦੋ ਕੁ ਮਿੰਟ ਮੈਂ ਦਿਖਾ ਦਿਆਂ।
ਹਾਂ,
ਕਰ ਜੋ ਕਰ ਆਹ ਦੇਖੋ ਜੀ, ਆਹ ਦੇਖੋ।
ਆਹ ਉੱਪਰਲਾ ਹਾਲ ਹੈ ਜੀ। ਹਾਂਜੀ, ਦੋ ਬਾਅਦ ਦੱਸੋ।
ਆ ਤੌੜਿਆਂ ਦਾ ਦੱਸ ਦੀ।
ਹਾਂਜੀ,
ਠੀਕ ਹੈ ਜੀ। ਆਹ ਹਾਂ ਜੀ, ਆਹ ਦੇਖੋ, ਆਹ ਵੇਲਾ ਇੱਥੇ ਆਹ ਤੌੜਿਆਂ ਵਾਲਾ ਨਿਸ਼ਾਨ ਹੈਗਾ, ਉਹ ਵੀ ਹੈ ਜੀ।
ਹਾਂ, ਆਹ ਪੁਰਾਣੀਆਂ ਜੀ।
ਹਾਂਜੀ ਹਾਂਜੀ, ਮਾੜਾ ਜਿਹਾ ਅੱਗੇ ਹੋ ਕੇ ਦੱਸਿਓ।
ਹਾਂਜੀ, ਤੌੜੇ ਰੱਖਦੇ ਹੁੰਦੇ ਸੀ ਇੱਥੇ, ਤੌੜੇ ਰੱਖਦੇ ਹੁੰਦੇ ਸੀ।
ਹਾਂ, ਤੇ ਅੱਛਾ, ਇੱਥੇ ਇੱਥੇ ਤੌੜੇ ਰੱਖਦੇ ਹੁੰਦੇ ਸੀਗੇ ਜੀ। ਹਾਂ, ਤੇ ਇੱਥੇ ਵੀ ਤੌੜੇ ਰੱਖਦੇ ਹੁੰਦੇ ਸੀਗੇ ਜੀ।
ਹਾਂਜੀ, ਆਹ ਜਗ੍ਹਾ 'ਤੇ।
ਹਾਂ, ਇਹ ਉਵੇਂ ਇੱਕ ਥਾਂ ਖੁੱਲ੍ਹਾ ਹੀ ਪਿਆ ਹੈਗਾ ਜੀ।
ਹਾਂਜੀ ਹਾਂਜੀ, ਉਵੇਂ ਹੀ ਹੈ ਜੀ।
ਤੇ ਆਹ ਜਿਹੜਾ ਰੰਗ ਰੁੰਗ ਬਾਅਦ ਚ ਕਰਿਆ ਜੀ ਹੈਂ?
ਹਾਂਜੀ, ਇਹ ਬਾਅਦ ਚ ਕੀਤਾ ਜੀ।
ਠੀਕ ਹੈ ਜੀ। ਤੇ ਆਹ ਅੱਛਾ
ਇਹ ਜਾਲ ਪਾਇਆ ਜੀ ਹੁਣ।
ਹੁਣ ਜਾਲ
ਜੀ,
ਪਹਿਲਾਂ
ਪਾਇਆ ਸੀ ਜੀ,
ਵੀ
ਇੱਕ ਦੋ ਉੱਥੇ ਨਾ ਡਿੱਗ ਕੇ ਵਿੱਚ ਮੌਤਾਂ ਹੋ ਗਈਆਂ ਸੀਗੀਆਂ,
ਮੌਤਾਂ ਹੋ
ਅੱਛਾ ਜੀ,
ਇਹ
ਗਈਆਂ ਸੀ
ਹਾਂ, ਡੂੰਘਾ ਬਹੁਤ ਜ਼ਿਆਦਾ ਹੈਗਾ।
ਉਦੋਂ ਬਾਅਦ ਜਾਲ ਪਾਤਾ ਤੇ ਡੂੰਘਾ ਬਹੁਤ ਜ਼ਿਆਦਾ ਜੀ।
ਡੂੰਘਾ ਬਹੁਤ ਹੈ ਜੀ।
ਅੱਛਾ ਜੀ, ਤੁਹਾਨੂੰ ਮੈਂ ਦਿਖਾ ਦਿੰਦਾ ਹੈਗਾ, ਦੇਖ ਸਕਦੇ ਹੋ ਐ।
ਹਾਂਜੀ।
ਉਹ ਦੇਖੋ ਖੂਹ ਹੈ, ਉਹ ਥੱਲੇ ਉਹ ਦਿਸੀ ਜਾਂਦਾ ਹੈਗਾ, ਪਾਣੀ ਚਮਕਦਾ ਦਿਸਦਾ ਹੈਗਾ।
ਹਾਂ ਹਾਂ ਹਾਂ, ਦੇਖਦਾ ਜੀ।
ਤੇ ਆ ਬਹੁਤ ਸੋਹਣਾ ਕੰਮ ਕਰਿਆ ਹੈਗਾ ਇਹ, ਬਹੁਤ ਬਹੁਤ ਵਧੀਆ ਗੱਲ ਹੈਗੀ।
ਹਾਂਜੀ ਹਾਂਜੀ
ਤੇ ਅੱਛਾ, ਇਹ ਇੱਥੇ ਤੌੜੇ ਹੁੰਦੇ ਸੀਗੇ ਜੀ।
ਹਾਂਜੀ।
ਹਾਂ, ਤੌੜੇ ਹੁੰਦੇ ਸੀ। ਇੱਕ ਇੱਧਰ ਡੱਗ, ਇੱਕ ਡੱਗ ਦਿਖਾ ਦੇਣਾ ਤੁਹਾਨੂੰ, ਜਿੱਥੇ
ਤੇ ਉਹ ਉੱਥੇ ਜੀ ਉਹ ਲੱਗਦੀਆਂ ਹੁੰਦੀਆਂ ਸੀਗੀ ਜੀ
ਹੈਂ?
ਪਾਣੀ ਨਾ ਇਕੱਠਾ ਕਰਦੇ ਸੀਗੇ ਬੋਕੇ ਨਾਲ।
ਹਾਂਜੀ ਹਾਂਜੀ।
ਬੋਕੇ ਨਾ ਜੀ।
ਉੱਥੋਂ ਉਹ ਉੱਥੇ ਲੱਗਿਆ ਹੁੰਦਾ ਸੀ ਤਾਂ ਉੱਪਰ ਪੌਣੀ ਲੱਗੀ ਹੁੰਦੀ ਸੀ ਤਾਂ ਪੌਣੀ, ਉਹਦੇ ਨਾਲ ਕੱਢ ਕੇ ਪਾਣੀ
ਉਹ ਉੱਥੇ ਲੱਗਿਆ ਸੀਗਾ ਜੀ, ਹਜੇ ਵੀ ਪਿਆ ਜੀ ਨਿਸ਼ਾਨੀ ਪਾਉਣੀ।
ਇੱਥੇ ਜਿੱਥੇ ਆ ਝੰਡੇ ਲੱਗੇ ਹੋਏ ਆ ਜੀ।
ਨਾ ਜੀ, ਇੱਥੇ ਅਰੇ ਆ, ਇੱਧਰ ਆ ਜੀ ਮਾੜਾ।
ਆਹ ਡੱਗ ਬਣਿਆ, ਇੱਕ ਡੱਗ ਦਿਖਾ ਹੁਣ। ਹੈਲੋ,
ਇਹ
ਹਾਂਜੀ ਹਾਂਜੀ,
ਡੱਗ ਦਿਖਾ।
ਇੱਥੇ ਸੀਗਾ ਜੀ।
ਦੋ ਮਿੰਟ ਜੀ, ਇੱਕ ਦਿਨ। ਅੱਛਾ ਅੱਛਾ, ਇੱਥੇ ਪਾਉਣੀ ਲੱਗੀ ਹੁੰਦੀ ਸੀ। ਹਾਂ, ਉਹ ਲੁੱਕ ਗਈ ਪਿੱਛੇ ਇਸ ਦੇ ਪਰਦੇ ਦੇ।
ਹਾਂ ਜੀ, ਹਾਂਜੀ ਹਾਂਜੀ। ਤੇ ਇੱਥੇ ਸੀਗੀ ਜੀ ਮੈਂ।
ਮਾੜਾ ਉੱਚੀ ਬੋਲਿਓ। ਠੀਕ ਹੈ, ਠੀਕ ਹੈ, ਹਾਂ, ਉੱਚੀ ਬੋਲਦੇ ਮਾੜਾ ਜਿਹਾ।
ਹਾਂਜੀ, ਇੱਥੇ ਸੀਗੀ ਜੀ ਪਾਉਣੀ, ਉਹ ਉੱਥੇ ਤਾਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਜੀ ਹਾਂਜੀ
ਚਲੋ ਆਪਾਂ ਦੂਸਰੀ ਸਾਈਡ ਚੱਲਦੇ ਹੁਣ, ਜਿਹਦੇ ਉੱਤੇ ਦੀ ਆਪਾਂ ਪਾਣੀ ਕੱਢਦੇ ਹੁੰਦੇ ਸੀਗੇ ਜੀ, ਉਹ ਅੰਦਰ ਹੈਗਾ ਉਹ।
ਹਾਂਜੀ।
ਇੱਥੋਂ ਜਦੋਂ ਬੋਕਾ ਆ ਜਾਂਦਾ ਸੀਗਾ,
ਅੱਛਾ ਜੀ, ਪਾਣੀ ਦਾ ਬੋਕਾ।
ਇਹ ਆਹ ਸੀਗਾ ਜੀ, ਉਰੇ ਆਓ ਜੀ, ਆਓ
ਬੋਕਾ ਇਹਨਾਂ ਡੱਗਿਆਂ 'ਚ ਪਾਉਂਦੇ।
ਅੱਛਾ ਜੀ, ਅੱਛਾ
ਦੇਖੋ ਜੀ, ਇੱਥੇ ਸੀਗੇ ਬਾਬੇ ਜੀ।
ਇਹ ਇੱਥੇ ਸੀਗੇ ਮਹਾਰਾਜ ਜੀ।
ਅੱਛਾ ਜੀ, ਇੱਥੇ ਮਾਰ ਹੁੰਦੀ ਸੀਗੀ ਇੱਥੋਂ ਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਅੱਛਾ, ਉਹੀ ਲੱਕੜ ਪੁਰਾਣੀ ਹੈ।
ਪੁਰਾਣੀ ਲੱਕੜ ਹੈ ਜੀ। ਹਾਂਜੀ ਹਾਂਜੀ
ਅੱਛਾ ਜੀ, ਦਿਖਾਇਓ ਆ ਦੇਖ, ਠੀਕ ਹੈ। ਹਾਂ ਬਸ ਬਸ, ਆਜੋ ਆਜੋ ਬਾਹਰ ਆਜੋ।
ਹਾਂਜੀ। ਇਹ ਬਾਬੇ ਦੀ ਜਗ੍ਹਾ ਹੈ ਜੀ।
ਤੇ ਇਹ ਪੁਰਾਣੀ ਲੱਕੜ ਲੱਗੀ ਹੋਈ ਹੈ। ਅੱਛਾ, ਪਹਿਲਾਂ ਮਤਲਬ ਕਿ ਇੱਥੋਂ ਪਾਣੀ ਖਿੱਚ ਕੇ ਇੱਧਰ ਦੀ ਖਿੱਚਦੇ ਹੁੰਦੇ ਸੀ ਐ।
ਹਾਂਜੀ। ਤੇ ਪਹਿਲਾਂ ਇੰਨਾ ਚ ਜਾਂਦਾ ਹੁੰਦਾ ਸੀਗਾ ਜੀ,
ਆਹ ਨਾ ਡੱਗਾ ਹੀ ਪਾਉਂਦੇ।
ਅੱਛਾ, ਆਹ ਡੱਗਾਂ 'ਚ ਪਾਣੀ ਪਾ ਦਿੰਦੇ ਹੁੰਦੇ ਸੀਗੇ ਜੀ।
ਆਹ ਡੱਗੀਆਂ ਚ ਜੀ।
ਹਾਂ,
ਅੱਛਾ ਅੱਛਾ ਅੱਛਾ।
ਹਾਂ, ਤੇ ਇੱਧਰ ਵੀ ਆਉਂਦਾ ਹੁੰਦਾ ਸੀਗਾ ਜੀ, ਆਹ ਤੇ ਜੀ।
ਤੇ ਅੱਛਾ, ਇਹ ਸਾਈਡ ਉਹ ਟੈਂਕੀ ਉਦੋਂ ਦੀਆਂ, ਇਹ ਉਦੋਂ ਦੀਆਂ ਮੈਂ ਸ਼ਾਮਲ ਟੈਂਕੀਆਂ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹਨਾਂ ਚੋਂ ਫੇਰ ਇੱਕ ਹੋਰ, ਚਲੋ ਜੀ ਮੈਂ ਦੱਸ, ਆਜੋ ਆਜੋ
ਫੇਰ
ਟੂਟੀਆਂ ਲੱਗੀਆਂ ਸੀ ਇੱਥੇ।
ਪ੍ਰਧਾਨ ਜੀ।
ਟੂਟੀਆਂ ਲੱਗੀਆਂ ਥੱਲੇ ਲੱਗੀਆਂ
ਮਤਲਬ ਕਿ ਜਿਹੜੀ ਆਹ ਟੈਂਕੀਆਂ ਸੀਗੀਆਂ, ਇਹਨਾਂ 'ਚ ਪਾਣੀ ਭਰ ਲੈਂਦੇ ਸੀਗੇ, ਇਹ ਤੋਂ ਬਾਅਦ ਪਾਣੀ ਇਹਨਾਂ 'ਚੋਂ ਅੱਗੇ ਪਹੁੰਚਾਉਂਦੇ ਹੁੰਦੇ ਸੀਗੇ ਜੀ।
ਭਰਤ ਚ ਆ ਗਈਆਂ।
ਹਾਂਜੀ, ਪਿੰਡ ਚ ਪਾਉਂਦੇ ਹੁੰਦੇ ਸੀਗੇ ਜੀ।
ਹਾਂ, ਇਹ ਪਿੰਡ 'ਚ ਮਤਲਬ ਇੱਥੇ ਇਹਦੇ ਇਕੱਠਾ ਕਰਕੇ ਨਾ, ਜਦੋਂ ਬਰਾਤ ਆਉਂਦੀ,
ਅੱਛਾ ਜੀ, ਅੱਛਾ, ਠੀਕ ਹੈ।
ਜਦੋਂ ਬਰਾਤ ਆਉਂਦੀ ਜਾਂ ਪ੍ਰੋਗਰਾਮ ਹੁੰਦਾ ਨਾ, ਉਦੋਂ ਮਤਲਬ ਇਕੱਠਾ ਪਾਣੀ ਇੱਥੋਂ ਲੈ ਜਾਂਦੇ ਸੀਗੇ।
ਖੜਤਾ ਜਾ ਪਤੰਦਰਾ, ਨਹੀਂ ਬੋਲਦਾ, ਊਂ ਹੀ ਧੱਕੇ ਦੇਈ
ਅੱਛਾ ਜੀ, ਇਹ ਬਰਾਤਾਂ ਵੇਲਿਆਂ ਦੇ।
ਹਾਂ
ਜਾਂਦਾ।
ਅੱਛਾ ਜੀ ਪ੍ਰਧਾਨ ਜੀ, ਮਤਲਬ ਕਿ ਇੱਥੇ ਇਹ ਟੈਂਕੀਆਂ ਉਦੋਂ ਪਾਣੀ ਇਕੱਠਾ ਕਰਿਆ ਜਾਂਦਾ ਸੀ, ਬਰਾਤ ਦਾ ਪ੍ਰਬੰਧ ਹੁੰਦਾ ਸੀਗਾ ਇੱਥੇ ਜੀ।
ਹਾਂ।
ਠੀਕ ਹੈ ਜੀ। ਤੇ ਇੱਕ ਮੈਨੂੰ ਇਹ ਵੀ ਸੁਣਿਆ ਜੀ, ਕਹਿੰਦੇ ਕੁਝ ਸਮੇਂ ਪਹਿਲਾਂ ਜਦੋਂ ਇੱਥੇ ਪਾਣੀ ਪਹਿਲਾਂ ਖੂਹ ਚੱਲਦਾ ਹੁੰਦਾ ਸੀਗਾ ਤੇ ਆਮ ਜਨਤਾ ਨਾਲ ਕਹਿੰਦੇ ਵਿਤਕਰੇਬਾਜ਼ੀ ਵੀ ਹੁੰਦੀ ਹੁੰਦੀ ਸੀਗੀ ਜੀ, ਕਿ ਉਸ ਬਾਰੇ ਨਹੀਂ ਪਤਾ ਜੀ ਆਪਾਂ ਨੂੰ ਜੀ?
ਹੁੰਦੀ ਸੀਗੀ।
ਅੱਛਾ ਜੀ, ਕਿਸ ਤਰ੍ਹਾਂ ਦੀ?
ਉਹ ਜਦੋਂ ਗਰੀਬ ਜਨਤਾ ਪਾਣੀ ਭਰਨ ਆਉਂਦਾ ਨਾ ਇੱਥੋਂ, ਉਹਦਾ ਤੋੜਾ ਦੂਰ ਰੱਖ ਕੇ ਪਾਣੀ ਪਾਉਂਦੇ ਸੀ।
ਹਾਂਜੀ ਹਾਂਜੀ। ਅੱਛਾ ਜੀ, ਪਹਿਲਾਂ ਇੱਥੋਂ ਦੂਰ ਰੱਖਿਆ ਜਾਂਦਾ ਸੀਗਾ, ਆਮ ਆਮ ਜਨਤਾ ਨਾਲ ਇਸ ਤਰ੍ਹਾਂ ਵੀ ਗੱਲਾਂ ਹੁੰਦੀਆਂ ਸੀ।
ਹਾਂ, ਥੋੜਾ ਦੂਰ ਰੱਖਦੇ ਸੀ ਉਹਦਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਤੇ ਜਿਹੜਾ ਠੀਕ ਹੈ ਜੀ, ਕਮਾਲ ਹੈ, ਮੈਨੂੰ ਇੰਨਾ ਵੀ ਨਹੀਂ ਪਤਾ ਹੁੰਦਾ ਸੀਗਾ ਵੀ ਜਿਹੜਾ ਟੈਂਕੀਆਂ ਲੱਗੀਆਂ ਨਾ ਜੀ ਕੋ ਆਹ ਟੈਂਕੀਆਂ ਹੈ, ਵੀ ਬਰਾਤ ਵਾਰੀ ਪਾਣੀ, ਇਹ ਨਹੀਂ ਮੈਨੂੰ ਯਾਦ ਸੀਗਾ ਕੋਈ। ਇਹ ਵੀ ਵਧੀਆ ਆਪਣੇ ਪ੍ਰਧਾਨ ਜੀ ਨੇ ਦੱਸਿਆ ਗਾ ਮੈਨੂੰ।
ਥੱਲੇ ਟੂਟੀਆਂ ਇੱਥੇ ਭਰਤ ਦੇ ਵਿੱਚ ਆ ਗਈਆਂ, ਟੂਟੀਆਂ ਲੱਗੀਆਂ
ਇੱਥੇ
ਇੱਥੇ ਟੂਟੀਆਂ ਆ ਗਈਆਂ ਜੀ,
ਹੋਈਆਂ ਸੀ ਨਾ ਇੱਥੇ।
ਟੂਟੀਆਂ ਹੁਣ ਬੱਚੇ ਥੱਲੇ ਨੱਪੀਆਂ ਗਈਆਂ।
ਭਰਤ ਚ ਆ ਗਈਆਂ।
ਹਾਂ, ਥੱਲੇ ਭਰਤ ਚ ਆ ਗਈਆਂ ਇਹ, ਤੇ ਇੱਥੋਂ ਤੌੜੇ ਲਾ ਕੇ ਪਾਣੀ ਭਰਦੇ ਆਉਂਦੇ
ਠੀਕ ਹੈ ਜੀ, ਠੀਕ ਹੈ।
ਇਹਨਾਂ ਦਾ ਹੱਥ ਨਹੀਂ ਪੈਂਦਾ ਸੀਗਾ ਜੀ ਥੱਲਿਓਂ, ਇਹ ਤਾਂ ਇੰਨੀ ਭਰਤ ਪੈ ਗਈ।
ਸੀਗੇ। ਤੇ ਜਿਹੜੇ ਗਰੀਬ ਜਨਤਾ ਉਹਦੀ ਉਹਦੇ ਪਾਸੇ ਤੌੜਾ ਰੱਖਦੇ ਸੀਗੇ ਤੇ ਉਦੋਂ ਉੱਥੇ ਭਰ ਕੇ ਆਉਂਦੇ।
ਅੱਛਾ ਅੱਛਾ, ਗਰੀਬ ਨਾਲ ਵੀ।
ਤੇ ਹਾਂ, ਇੱਥੇ, ਹਾਂ, ਇੱਥੋਂ ਬੋਕਾ ਲੱਗਿਆ ਹੁੰਦਾ ਸੀ, ਇਹਨਾਂ 'ਚ ਪਾਣੀ ਪਾਉਂਦਾ ਸੀ, ਉਹ ਜਾਂਦੀ ਸੀ ਲਾਸ਼ ਦੂਰ ਤੱਕ, ਦੂਰ ਤੱਕ ਬੋਤਾ ਜੋੜਿਆ ਹੁੰਦਾ ਸੀਗਾ।
ਅੱਛਾ ਜੀ, ਦੂਰ ਤੱਕ ਇਹ ਕਿੰਨੀ ਕਿੰਨੀ ਕੁ ਕਿੰਨੀ ਕੁ ਦੂਰ ਤੱਕ ਵਗ ਜਾਂਦੀ ਸੀ ਜੀ?
ਉਹ ਸੜਕ ਤੱਕ, ਉਹ ਬਾਹਲੀ ਦੂਰ ਤੱਕ ਜਾਂਦੀ ਸੀ।
ਸਕੂਲ ਤੱਕ ਜਾਂਦੀ ਸੀ, ਸਕੂਲ
ਅੱਛਾ ਜੀ,
ਹਾਂ,
ਬਣਿਆ ਹੋਇਆ ਉੱਥੇ, ਸਰਕਾਰੀ ਸਕੂਲ ਆ।
ਸਕੂਲ ਕਿੰਨਾ ਕਿਲੋਮੀਟਰ, ਕਿੰਨਾ ਕੁ ਦੂਰ ਹੈ ਜੀ ਇੱਥੋਂ ਸਕੂਲ?
ਸਕੂਲ ਤਾਂ
ਸਕੂਲ ਸਕੂਲ ਕਿੰਨੀ ਕੁ ਦੂਰ ਹੈ ਜੀ, ਦੱਸਿਓ ਜੀ।
ਅੱਸੀ ਨੱਬੇ ਫੁੱਟ ਦੀ ਹੁੰਦੀ ਸੀਗੀ,
ਅੱਸੀ ਨੱਬੇ
ਅੱਸੀ ਨੱਬੇ ਫੁੱਟ
ਅੱਸੀ ਨੱਬੇ ਫੁੱਟ
ਫੁੱਟ।
ਦੀ ਲਾਸ਼ ਹੁੰਦੀ ਸੀਗੀ,
ਲਾਸ਼। ਹਾਂ,
ਹਾਂਜੀ।
ਜਿਹੜਾ ਬੁੱਕਾ ਖਿੱਚ ਕੇ ਲਿਆਂਦਾ ਸੀ ਉਹ ਬੋਤੇ ਨਾਲ ਖਿੱਚਿਆ ਜਾਂਦਾ ਸੀਗਾ ਜੀ।
ਬੋਤੇ ਨਾਲ ਜਾਂ ਉੱਠ ਬਲਦ ਹੁੰਦੇ ਤੇ ਜਾਂ ਉਹ ਹੁੰਦਾ ਬੋਤਾ।
ਅੱਛਾ ਅੱਛਾ ਜੀ, ਬਲਦਾਂ ਦੀ ਜੋੜੀ ਹੁੰਦੀ ਸੀ ਜਾਂ ਫਿਰ ਊਠ ਹੁੰਦਾ ਸੀਗਾ।
ਹਾਂ ਹਾਂ, ਜਾਂ ਉੱਠ ਹੁੰਦਾ ਸੀਗਾ।
ਠੀਕ ਹੈ।
ਹੂੰ
ਇੱਕ ਪ- ਪਿੰਡ ਦਾ ਨੁਮਾਇੰਦਾ ਹੁੰਦਾ ਸੀ ਜਿਹੜਾ ਪਾਣੀ ਇਕੱਠਾ ਇੱਥੇ ਕਰਦਾ ਸੀ, ਉਹਦੀ ਡਿਊਟੀ ਹੁੰਦੀ ਸੀ।
ਹਾਂ
ਅੱਛਾ, ਹਾਂ, ਮੈਂ ਕਮਾਲ ਮੰਨ ਗਿਆ ਵੀ ਚਲੋ ਉਸ ਸਮੇਂ ਤਾਂ ਨਹੀਂ ਹੁੰਦੀ ਸੀ, ਪਾਣੀ ਵੇਲੇ ਵੀ ਵਿਤਕਰੇਬਾਜ਼ੀ ਹੁੰਦੀ ਸੀ ਜੀ।
ਹਾਂ, ਉਹ ਫਿਰ ਪਾਣੀ ਇੱਥੋਂ ਮਹਿਰੇ ਵੀ ਛੱਡ ਕੇ ਆਉਂਦੇ ਸੀਗੇ, ਮਹਿਰੇ ਸਿੱਖ ਹੁੰਦੇ ਸੀ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਸੀ ਵੀ ਫਲਾਣੇ ਦਾ ਪਾਣੀ ਛੱਡ ਕੇ ਆਉਣਾ।
ਅੱਛਾ ਜੀ, ਅੱਛਾ। ਹਾਂਜੀ ਹਾਂਜੀ
ਜਿਵੇਂ ਹੁਣ ਪਹਿਲਾਂ ਮੇਰੀ ਵੀਡੀਓ ਪਾਈ ਵੀ ਹੈ ਪੋ ਵਾਲੀ,
ਹਾਂਜੀ ਹਾਂਜੀ। ਪੌ ਵਾਲੀ, ਹਾਂਜੀ ਹਾਂ, ਆਪਣੀ ਤੁਹਾਡੇ।
ਇੱਥੋਂ ਪਾਣੀ ਲਿਜਾ ਕੇ ਉਹ ਮਹਿਰੇ ਦੋ ਉਹ ਹਾਂ ਬਹਿੰਗੀ ਹੁੰਦੀ ਸੀ ਨਾ, ਉਹ ਬਹਿੰਗੀ ਤੇ ਇੱਥੋਂ ਪਾਣੀ ਲਿਜਾ ਕੇ ਉਹ ਜਿਹੜਾ ਪਹਿਲਾਂ ਮੈਂ ਵੀਡੀਓ ਪਾ ਚੁੱਕਾ, ਉੱਥੇ ਪਾਣੀ ਨਾ ਦੋ ਤੋੜੇ ਲਿਜਾ ਕੇ ਵਿਚਾਰਾ ਰੱਖ ਕੇ ਆਉਂਦਾ।
ਅੱਛਾ, ਇਹ ਖੂਹ ਤੋਂ ਲੈ ਜਾਂਦੇ ਹੁੰਦੇ ਸੀਗੇ। ਹਾਂ ਹਾਂ ਹਾਂ। ਹਾਂਜੀ, ਠੀਕ ਹੈ ਜੀ। ਇੱਥੇ ਦੋ, ਹਾਂ,
ਹਾਂ, ਉੱਥੇ ਫਿਰ ਜਾ ਕੇ ਜਿਹੜੇ ਰਾਹੀ ਆਉਂਦੇ ਸੀ ਨਾ ਸਟੇਸ਼ਨ ਕੰਨੋਂ, ਤੇ ਕੱਚਾ ਰਾਹ ਹੁੰਦਾ ਸੀ, ਉੱਥੇ ਪਾਣੀ ਰੱਖ ਕੇ ਆਉਂਦੇ ਸੀਗੇ ਪੀਣ ਵਾਸਤੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਪਾਣੀ ਵਧੀਆ ਮਿੱਠਾ ਹੁੰਦਾ ਸੀਗਾ ਤੇ ਪਾਣੀ ਉਹ ਪੀਂਦੇ, ਫਿਰ ਆਉਂਦੇ ਜਾਂਦੇ ਪੀਂਦੇ ਸੀਗੇ।
ਹਾਂਜੀ, ਇੱਕ ਨੌਜਵਾਨ ਮੁੰਡਿਆਂ ਨੂੰ ਤਾਂ ਨਹੀਂ ਪਤਾ ਜੀ ਬੈਂਗੀ ਦਾ ਕੀ ਮਤਲਬ ਸੀ, ਕਿਵੇਂ ਹੁੰਦਾ ਸੀ ਉਹ, ਐਂ ਦੱਸ ਦਿਓ।
ਉਹ ਸੋਟੀ ਹੁੰਦੀ ਸੀ ਮੋਟੀ, ਤੇ ਰੱਸੇ ਬੰਨੇ ਹੁੰਦੇ ਸੀ ਥੱਲੇ, ਚਾਰ ਲੜੇ ਹੁੰਦੇ ਸੀ ਉਹਦੇ ਨਾਲ, ਥੱਲੇ ਲੱਕੜ ਲੱਗੀ ਹੁੰਦੀ ਚੌਰਸ, ਉਹਦੇ ਵਿੱਚ ਪਾਏ ਹੁੰਦੇ ਰੱਸੇ।
ਅੱਛਾ ਜੀ, ਛੋਟੀ ਇੱਕ। ਹਾਂਜੀ ਹਾਂਜੀ, ਅੱਛਾ ਅੱਛਾ ਜੀ, ਅੱਛਾ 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 ਜੀ, ਹੂੰ ਹੂੰ, ਅੱਛਾ ਜੀ,
ਤੇ ਹਾਂ, ਉਧਰ ਬੰਨੇ ਰੱਸੇ, ਉਧਰ ਬੰਨੇ ਰੱਸਾ, ਤੇ ਮੋਢੇ ਰੱਖੀ ਹੁੰਦੀ ਸੀ।
ਠੀਕ ਹੈ ਜੀ।
ਤੇ ਉਹ ਚੌਕਟਾ ਮਤਲਬ ਉਹਨਾਂ ਵਾਸਤੇ ਹੁੰਦੀ ਸੀ ਤੇ ਮੋਢੇ ਰੱਖੀ ਹੁੰਦੀ ਸੀਗੀ, ਫਿਰ ਉਹ ਪਾਣੀ ਉੱਥੇ ਛੱਡ ਕੇ ਆਉਂਦਾ ਹੁੰਦਾ ਸੀ।
ਅੱਛਾ, ਹਾਂਜੀ। ਅੱਛਾ, ਜਿਵੇਂ ਆਪਾਂ ਹੁਣ ਦੇਖਦੇ ਹਾਂ ਜੀ ਬਾਬਾ ਦੀ ਫੋਟੋ ਨਹੀਂ ਜੀ ਕੋ ਆਪਣੇ ਅੰਧਲੇ ਅੰਨੇ ਤੇ ਅੰਨੇ ਮਾਤਾ ਜੀ ਨੂੰ ਚੱਕ ਕੇ ਲੈ ਕੇ ਗਏ ਸੀਗੇ, ਉਹਨਾਂ ਦਾ ਬਾਬਾ ਸਰਵਣ ਜੀ ਦੇ, ਹਾਂ, ਉਸ ਤਰ੍ਹਾਂ ਫੋਟੋ ਦੇਖਦੇ ਪਹਿਲਾਂ ਇਸ ਤਰ੍ਹਾਂ ਪੀਪਿਆਂ ਤੇ ਪਾਣੀ ਲੈ ਜਾਂਦੇ, ਪੀਪੇ ਹੁੰਦੇ ਸੀ ਕਿ ਤੌੜੇ ਹੁੰਦੇ ਸੀ?
ਹਾਂ ਹਾਂ, ਸਰਬਣ, ਹਾਂ ਹਾਂ, ਉਹਨੇ ਬਹੁਤ ਸੇਵਾ ਕੀਤੀ। ਹਾਂ, ਤੌੜੇ ਤੌੜੇ ਹੁੰਦੇ।
ਤੌੜਿਆਂ ਨਾਲ ਲੈ ਕੇ ਜਾਂਦੇ ਹੁੰਦੇ ਜੀ।
ਹਾਂ
ਕਮਾਲ ਆ, ਬੜੀ ਮੁਸ਼ੱਕਤ ਨਾਲ ਲੈ ਕੇ ਜਾਂਦੇ ਹੁੰਦੇ ਸੀ ਜੀ। ਹੈਂ,
ਹਾਂ, ਚਾਰ ਸਪਰੇ ਤਾਂ ਉੱਥੇ ਵੀ ਰੱਖਦੇ ਹੁੰਦੇ ਸੀ, ਅੱਡਿਆਂ ਤੇ ਵੀ ਰੱਖਦੇ ਹੁੰਦੇ ਸੀ ਨਾ।
ਠੀਕ ਹੈ, ਠੀਕ ਹੈ ਜੀ,
ਹਾਂ, ਅੱਡੇ ਬਸ ਕੱਚੇ ਅੱਡੇ ਹੁੰਦੇ ਸੀ, ਕੋਈ ਪੱਕਾ ਨਹੀਂ ਸੀਗਾ ਉੱਥੇ। ਉੱਥੇ ਰੱਖਦੇ ਤੌੜੇ, ਉੱਥੇ ਰੱਖਦੇ, ਪਾਣੀ ਵਾਧੂ ਰੱਖਦੇ ਸੀਗੇ।
ਠੀਕ ਹੈ ਜੀ, ਠੀਕ ਹੈ ਜੀ। ਪਾਣੀ ਦੀ ਕਦਰ ਬੜੀ ਹੁੰਦੀ ਸੀ। ਤੇ ਮੈਂ ਤਾਂ ਇੱਕ ਜੀ ਹੋਰ ਕਮਾਲ ਮੰਨ ਗਏ ਜੀ ਆਪਾਂ, ਹਾਂ ਵੀ ਇੱਥੇ ਜੇ ਕੋ ਬੜਾ ਹੰਬਲਾ ਮਾਰਿਆ ਹੈਗਾ ਨੌਜਵਾਨਾਂ ਨੇ, ਤੇ ਕਮੇਟੀ ਵਾਲਿਆਂ ਦਾ ਧੰਨਵਾਦ ਹੈ ਜਿਹੜੇ ਨੇ ਇੰਨੀ ਸਾਂਭ ਸੰਭਾਲ ਕਰੀ ਹੈਗੀ।
ਬਾ ਇਹ ਖੂਹ ਦੇ। ਹਾਂ ਹਾਂ, ਪੀਣ ਵਾਲਾ ਪਾਣੀ ਵਰਤਦੇ ਹਜੇ ਵੀ। ਦੇਖੋ, ਮੋਟਰ ਲਾ ਰੱਖੀ
ਹੂੰ,
ਹੁਣ ਵੀ ਸਾਹਮਣੇ ਇਹਨੂੰ
ਹੈ ਵਿੱਚ, ਮੋਟਰ ਲੱਗੀ ਹੋਈ ਹੈ ਹੁਣ।
ਅੱਛਾ ਜੀ, ਮੋਟਰ ਮੈਂ ਦਿਖਾ ਦਿਆਂ ਜੀ ਦੋ ਕੁ ਮਿੰਟ
ਹੁਣ ਮੋਟਰ,
ਦਿਖਾ
ਫਿਰ।
ਹਾਂ ਮੋਟਰ
ਹਾਂ ਹਾਂ, ਅੱਛਾ, ਪਾਣੀ ਵਰਤਦੇ ਆ ਜੀ ਇੱਥੇ ਅਜੇ ਤੱਕ?
ਆ ਮੋਟਰ ਪਾਈ ਹੈ ਜੀ ਅਸੀਂ। ਹੂੰ
ਹਾਂ, ਪਾਣੀ ਮੋਟਰ ਲੱਗੀ ਹੋਈ ਹੈ
ਠੀਕ ਆ, ਮੋਟਰ ਅੱਛਾ ਲੱਗਦੀ ਹੈ ਜੀ।
ਪਾਣੀ ਬਹੁਤ ਮਿੱਠਾ ਹੈਗਾ, ਮਿਸ਼ਰੀ ਵਰਗਾ ਪਾਣੀ ਹੈ।
ਤੇ
ਅੱਛਾ, ਘਰਾਂ 'ਚ ਪਾਣੀ ਵਰਤਦੇ ਆ ਕੋਈ ਕਿਵੇਂ ਜੀ?
ਹੁਣ ਵੀ ਵਰਤ ਲੈਂਦੇ
ਹਾਂ, ਵਰਤਦੇ ਆ, ਪੀਂਦੇ ਆ।
ਅੱਛਾ ਜੀ, ਵਰਤਦੇ ਆ ਜੀ,
ਵਰਤਦੇ
ਹਾਂ, ਕੂਲਰ ਪਾਇਆ ਉਹ ਕੂਲਰ ਤੇ ਪੈਂਦਾ,
ਠੀਕ ਹੈ ਜੀ, ਠੀਕ।
ਉਹ ਕੂਲਰ ਵੀ
ਅੱਛਾ, ਵਾਟਰ ਕੂਲਰ, ਅੱਛਾ ਹਾਂ, ਗਰਮੀ ਵੇਲੇ ਕਦੀ ਆ ਦਿਖਾਇਆ ਮੈਂ ਪਹਿਲਾਂ ਵੀ।
ਉਹ ਕੂਲਰ ਲੱਗਿਆ ਹੋਇਆ
ਤੇ ਇਹ
ਇੱਥੇ ਤਾਂ ਗਰਮੀ 'ਚ ਤਾਂ ਇੱਥੇ ਰੌਣਕ ਹੁੰਦੀ ਹੈ ਜੀ ਆਹ ਕੁਰਸੀਆਂ ਤੇ।
ਅੱਛਾ ਜੀ, ਪੂਰੀ ਇੱਥੇ ਰੌਣਕ ਲੱਗਦੀ ਹੈਗੀ।
ਹਾਂ, ਇੱਥੇ ਬੁੜੇ ਠੇਰੇ ਸਾਹਿਬ ਇੱਥੇ ਬਹਿ ਜਾਂਦੇ ਆ ਕੇ।
ਠੀਕ ਹੈ ਜੀ, ਬਹੁਤ ਧੰਨਵਾਦ ਤੁਹਾਡਾ। ਤੇ ਪਿੰਡ 'ਚ ਕੋਈ ਹੋਰ ਕੋਈ ਖੂਹ ਜਾਂ ਕੋਈ ਖੂਹੀ ਜਾਂ ਕੋਈ?
ਉਧਰ ਹੈਗੀ ਆ ਜੀ, ਖੂਹੀ ਹੈਗੀ ਛੋਟੀ।
ਹਾਂਜੀ, ਖੂਹੀ ਹੈ ਜੀ।
ਹੂੰ,
ਅੱਛਾ ਜੀ, ਠੀਕ ਹੈ। ਤੇ ਇਹਨਾਂ 'ਚ ਕੋਈ ਵੰਡ ਹੁੰਦੀ ਸੀ ਆਪ 'ਚ ਖੂਹੀ ਜਾਂ ਖੂਹ ਦੀ ਕੋਈ, ਕਿਵੇਂ ਬਣੇ ਦੋ ਇਹ?
ਇਹਦਾ ਜ਼ਿਮੀਂਦਾਰਾਂ ਨੇ ਉਹ ਲਵਾਇਆ ਸੀ ਇੱਥੇ ਤਾਂ।
ਇਹ ਤਾਂ ਜ਼ਿਮੀਂਦਾਰਾਂ ਦਾ ਖੂਹ ਲਵਾਇਆ ਹੋਇਆ ਹੈ।
ਹਾਂ, ਤੇ ਉਧਰ ਮਜਬੀ ਸਿੱਖਾਂ ਦਾ ਉਧਰ ਸੀਗਾ, ਉਧਰ ਲਵਾਇਆ ਸੀ।
ਅੱਛਾ, ਉਹ ਅੱਛਾ, ਮਜ਼੍ਹਬੀ ਸਿੱਖ ਗਰੀਬ ਜਨਤਾ ਉਹਨਾਂ ਨੇ, ਹਾਂ ਸ਼ਾਇਦ।
ਹਾਂ, ਤੇ ਹੁਣ ਹੁਣ ਐਸੇ ਪਤਾ ਲੱਗ ਗਿਆ ਹੁਣ ਹੁਣ ਜਿਹੜੇ ਹੁਣ ਉਹ ਤਾਂ ਹੁਣ ਆ ਹੀ ਨਹੀਂ ਰਿਹਾ ਜ਼ਿਮੀਂਦਾਰ ਤੇ ਇੱਥੇ।
ਹਾਂ, ਅੱਛਾ ਜੀ, ਹਾਂਜੀ
ਹੁਣ ਜਿਹੜੀ ਸੇਵਾ ਕਰਦੇ ਨਾ ਇਹ, ਹੁਣ ਜਿਹੜੇ ਸ਼ੂਗਰ ਸ਼ੂਗਰ ਲੋਕ ਜਿਹੜੇ ਛੋਟੇ ਕਹੇ ਜਾਂਦੇ ਜੱਟ, ਉਹੀ ਸੇਵਾ ਕੀਤੀ ਹੈ।
ਹਾਂਜੀ ਹਾਂਜੀ
ਉਹੀ ਮੇਰੇ ਵੀਰ ਇੱਥੇ ਆ ਕੇ ਸੇਵਾ ਕਰਦੇ ਆ ਫਲਵਾੜੀ ਦੀ,
ਹਾਂ, ਇਹਦੀ ਅਸੀਂ
ਹਾਂਜੀ ਹਾਂਜੀ।
ਚੰਗੇ ਚੰਗੇ ਸੋਹਣੇ ਸੋਹਣੇ ਫੁੱਲ ਲਾਉਂਦੇ ਨਾ
ਅਸੀਂ ਸਾਹਮਣੇ ਇਹ ਇੱਥੇ
ਅੱਛਾ, ਸ਼ਾਇਦ ਮੈਨੂੰ,
ਇੱਥੇ।
ਬਹੁਤ ਕੰਮ ਸੀ।
ਪੈਂਦਾ।
ਲੜੀਆਂ ਵੀ ਹੁਣ ਲੜੀਆਂ ਲਾਈਆਂ ਹੋਣਗੀਆਂ, ਲੜੀਆਂ ਵੀ ਲਾ
ਲੜੀਆਂ ਲਾਉਣੇ ਆ।
ਅੱਛਾ ਜੀ, ਠੀਕ ਹੈ,
ਚੱਲਦੀਆਂ ਨੇ ਇੱਥੇ, ਦਿਨ
ਹਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਰਾਤ ਲੜੀਆਂ ਚੱਲਦੀਆਂ ਨੇ ਇੱਥੇ।
ਮੈਨੂੰ ਲੱਗਦਾ ਸ਼ਾਇਦ ਇਹ ਹੈ ਜੀ, ਪਹਿਲਾਂ ਜੇ ਵਿਤਕਰੇਬਾਜ਼ੀ ਵਾਲੀ ਕੰਮ ਹੋਇਆ ਨਾ ਜਿਹੜਾ, ਇਹ ਤਾਂ ਹੀ ਇੱਥੇ ਖੂਹ ਬਣੇ ਆ।
ਤੇ
ਤੇ ਆ ਮਤਲਬ ਕਿ ਦੂਸਰੀ ਖੂਹੀ ਕਹਿੰਦੇ ਪਿੰਡ 'ਚ ਬਣੀ ਹੈ, ਤੁਸੀਂ ਦੱਸਦੇ।
ਹਾਂ, ਉਹ ਪਹਿਲੇ ਪਾਸੇ ਖੂਹ ਸੀ, ਖੂਹ ਹੀ ਆ ਛੋਟੀ।
ਹਾਂਜੀ ਹਾਂਜੀ, ਠੀਕ ਹੈ ਜੀ। ਨੈੱਟ ਤੇ ਚੱਲੀ ਜਾਂਦਾ ਜੀ, ਮਾੜਾ ਜਿਹਾ ਨੈੱਟ ਤੇ ਗੱਲ ਹੋਈ ਜਾਂਦੀ। ਚਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ। ਤੇ ਆਪਾਂ ਇਹ ਦਿਖਾਇਆ ਅੱਜ ਪਿੰਡ ਦੇ Jodhpur Pakhar ਦਾ ਖੂਹ ਆ ਇੱਥੇ, ਤੇ ਇੱਥੇ ਸਾਰੇ ਬੰਦੇ ਇਸ ਤਰ੍ਹਾਂ ਬਹਿੰਦੇ ਨੇ ਤੇ ਆ ਨੌਜਵਾਨ ਇਹ ਵੀ ਇੱਥੇ ਆਉਂਦੇ ਨੇ। ਸਾਰਾ ਪੂਰੀ ਸਫਾਈ ਵਾਲਾ ਕੰਮ ਹੈ। ਸਤਿ ਸ਼੍ਰੀ ਅਕਾਲ ਮਾਈ ਜੀ। ਸਤਿ ਸ਼੍ਰੀ ਅਕਾਲ ਜੀ। ਤੇ ਆ ਪਿੰਡ ਦੇ ਨੌਜਵਾਨ ਨੇ ਇੱਥੇ, ਦੇਖੋ ਸਾਰੀ ਦੇਖ ਲਓ ਕਿੰਨੀ ਟੌਰ ਬਣਾਈ ਹੋਈ ਹੈ ਕੰਮ ਦੀ। ਤੇ ਸਾਰੀ ਇਹ ਨੈੱਟ ਤੇ ਦੁਨੀਆ ਪੱਧਰ ਤੇ ਸਾਡੀ ਵੀਡੀਓ ਪਹਿਲਾਂ ਦੇਖੀ ਗਈ ਹੈਗੀ। ਤੇ ਦੇਖ ਲਓ ਤੁਸੀਂ ਕਿੰਨੀ ਸਫਾਈ ਇੱਥੇ, ਆਸੇ ਪਾਸੇ ਕੰਧਾਂ ਨੇ ਤੇ ਆਹ ਲੋਗੋ ਲੱਗੇ ਹੋਏ ਨੇ ਇੱਥੇ। ਇਹ ਕੰਪਨੀ ਵਾਲਿਆਂ ਨੇ ਕਿਸੇ ਵੱਲੋਂ ਹੈ, ਤੇ ਸ਼ਾਇਦ ਆਹ ਵੀ ਕੁਛ ਲੱਗਿਆ ਹੋਇਆ ਹੈਗਾ, ਇੰਨਾ ਕੁ ਹੈ ਜੀ। ਇਹ ਬਾਈ ਜੀ ਆਪਣੇ ਪਿੰਡ Jodhpur Pakhar ਦੇ ਖੂਹ ਦੀ ਸਾਰੇ ਵੀਡੀਓ ਹੈਗੀ, ਤੇ ਇੱਥੋਂ ਦਾ ਤੁਹਾਨੂੰ ਪ੍ਰਬੰਧ ਦਿਖਾਇਆ ਤੇ ਬੜੀ ਖੂਬਸੂਰਤ ਜਗ੍ਹਾ ਹੈਗੀ, ਇਹ ਵੀ ਦਿਖਾਇਆ ਤੁਹਾਨੂੰ। ਤੇ ਇੱਥੇ ਪਿੰਡ ਦੇ ਹੋਰ ਵੀ ਸਿਆਣੇ ਬੰਦਿਆਂ ਨਾਲ ਮਿਲਾਇਆ ਤੁਹਾਨੂੰ। ਤੇ ਹੁਣ ਇੱਕ ਗੱਲ ਇਹ ਹੈ ਜੀ, ਸਾਨੂੰ ਵੀਡੀਓ ਜ਼ਰੂਰ ਦੱਸਿਓ ਕਿਹੋ ਜਿਹੀ ਲੱਗੀ ਹੈ, ਤੇ ਜੇ ਕੋਈ ਗੱਲ ਰਹਿ ਗਈ ਹੁੰਦੀ ਅਸੀਂ ਮਾਫੀ ਚਾਹੁੰਦੇ ਹੈਗੇ। ਤੇ ਕਮੈਂਟ ਕਮੁੰਟ ਤੁਹਾਡੇ ਸਾਡੇ ਕੋਲੇ ਪਹੁੰਚਦੇ ਨੇ, ਬਹੁਤ ਸੋਹਣੇ ਕਮੈਂਟ ਹੁੰਦੇ ਨੇ। ਇੱਕ ਥਾਂ ਇੱਕ ਪਿੰਡ ਚੋਂ ਸਾਨੂੰ ਦੋ ਵਾਰੀ ਕਾਲਾਂ ਵੀ ਆਈਆਂ ਨੇ ਵੀ ਤੁਸੀਂ ਜਲਦੀ ਦੇਣੇ ਹੋਰ ਵੀ ਵੀਡੀਓ ਜ਼ਰੂਰ ਪਾਇਆ ਕਰੋ। ਸਾਡੇ ਕੋਲ ਕਈ ਵਾਰ ਹੁਣ ਮੈਂ ਥੋੜ੍ਹਾ ਜਿਹਾ ਜ਼ਿਆਦਾ ਬਿਮਾਰ ਹੋ ਗਿਆ ਸੀਗਾ, ਤੇ ਖਾਸ ਕਰਕੇ ਹੁਣ ਥੋੜ੍ਹਾ ਜਿਹਾ ਠੀਕ ਹੋਇਆ ਮਾਰਚ ਮਹੀਨੇ 'ਚ ਠੰਡ ਦਾ ਕਰਕੇ ਮੈਥੋਂ ਨਹੀਂ ਛੇਤੀ ਛੇਤੀ ਪਹੁੰਚਾਈ ਗਈ ਵੀਡੀਓ, ਤੇ ਮੈਂ ਹੁਣ ਮਾਫੀ ਚਾਹੁੰਦਾ ਹੈਗਾ। ਅਗਲੀ ਵੀਡੀਓ ਆਪਾਂ ਪਿੰਡ ਦੇ ਹੋਰ ਵੀ ਹਾਂ ਹਾਂ ਹੋਰ ਤਿਆਰ ਕਰਾਂਗੇ, ਪੱਤੀਆਂ ਬਾਰੇ ਇੱਥੋਂ ਜਾਣਕਾਰੀ ਦੇਵਾਂਗੇ।
ਛੇਤੀ ਛੇਤੀ ਤਿਆਰ ਕਰਾਂਗੇ।
ਕੁਛ ਕੁ ਅੰਗਰੇਜ਼ਾਂ ਵੇਲੇ ਦੀਆਂ ਯਾਦਗਾਰੀਆਂ ਨੇ ਇੱਥੋਂ ਦੇ ਸਕੂਲ, ਛੱਪੜ, ਵਾਟਰ ਬਾਕਸ, ਹੋਰ ਵੀ ਕਈ ਜਾਣਕਾਰੀਆਂ ਪਈਆਂ ਨੇ ਸਾਡੇ ਕੋਲੇ। ਤੇ ਉਦੋਂ ਤੱਕ ਅਸੀਂ ਲਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।